ਆਏ ਹਾਏ, ਰੰਗ ਦੇਖ ਇੱਧਰ, ਰੰਗ ਦੇਖ, ਰੰਗ ਇਹਦਾ ਡੰਡ ਚਾੜਿਆ ਪਿਆ ਏ।
ਨਿਖਰ ਗਈ।
ਆਕਾਸ਼ ਭਾਈ, ਕੀ ਹਾਲ ਆ? ਠੀਕ ਠਾਕ ਹੋ ਵੀਰ ਜੀ? ਐ ਲੱਕੀ ਮਹਾਰਾਜ,
ਇਹਨੇ ਨਵੀਂ ਪਾਥੀਆਂ ਦੀ ਦੁਕਾਨ ਲਾਈ ਅੱਜ।
ਹਾਂ ਭਾਈ, ਪਾਥੀਆਂ ਦੁਕਾਨ ਲਾਈ ਆ ਆਕਾਸ਼। ਓਏ ਆਕਾਸ਼ ਹਲਵਾਈ ਦਾ ਕੰਮ ਕਰਨ ਲੱਗ ਗਿਆ ਬਾਬਿਓ।
ਮੈਂ ਤਾਂ ਮੇਰੇ ਖਾਣ ਆਇਆ ਸੀਗਾ।
ਲੈ ਬਈ, ਇੱਧਰ ਸਾਨੂੰ ਰਵੀ ਬਾਈ ਮਿਲਿਆ ਮੇਲਪੁਰ ਤੋਂ। ਸਾਡੇ ਕੋਲ ਆਂ- ਆਂਟੀ ਕੰਮ ਕਰਦੇ ਨੇ, ਉਹਨਾਂ ਦਾ ਬੇਟਾ ਹੈ ਭਾਈ। ਕੰਮ ਲਹਿਰੋਂ ਲਹਿਰੀ ਹੁੰਦਾ ਵੀਰ ਜੀ। ਓ ਮਾਈ ਗॉड, ਪ੍ਰਸਾਦਾ ਛਕੋ। ਓ ਮਾਈ ਗॉड।
ਬਹੁਤ ਬਹੁਤ ਧੰਨਵਾਦ। ਇੱਕ ਮਿੰਟ ਜੀ, ਇੱਕ ਮਿੰਟ ਭਾਈ, ਜੁੱਤੀ ਥੋੜੀ ਜੀ, ਇੱਕ ਮਿੰਟ, ਇੱਕ ਮਿੰਟ ਜੀ। ਲਓ ਜੀ, ਪਿਓਰ ਪੰਜਾਬੀ ਲਾਈਵ ਟੀਵੀ ਵਾਲੀ ਟੀਮ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਇੱਕ ਯਾਦਗਾਰ ਫੋਟੋ ਵੀ, ਜਿਹਨੇ ਫੋਟੋ ਬਣਾਉਣੀ ਆ ਜਾਓ, ਫੇਰ ਨਾ ਕਹੋ ਮੰਚ ਤੇ ਸਾਡੇ ਪਤਵੰਤੇ ਸੱਜਣ। ਫੋਟੋ ਲਈ ਅਖਾੜੇ ਪਾਸੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਤੇ ਇਸ ਦੁਨੀਆ ਨੂੰ ਗਾਮਾ ਜਿੱਤ ਗਿਆ, ਸੱਚੀਆਂ ਦੇ ਵਸਣਾਵੇ, ਕਰ ਲੈ ਜੋ ਮਰਜੀ ਭਾਈ, ਜੱਗ ਜਿੱਤਿਆ ਨਾ ਜਾਵੇ। ਲਓ ਜੀ, ਸਰਦਾਰ ਜੋਰਾ ਸਿੰਘ ਜੀ ਕਲਕੱਤੇ ਵਾਲੇ, ਉਹਨਾਂ ਵੱਲੋਂ ਵੀ ਇਹ ਝੰਡੀ ਤੇ ਜਿੱਤਣ ਵਾਲੇ ਪਹਿਲਵਾਨ ਨੂੰ ਪੰਜ ਸੌ ਰੁਪਇਆ ਇਨਾਮ ਦਿੱਤਾ ਜਾਣਾ ਹੈ। ਸਰਦਾਰ ਜੋਰਾ ਸਿੰਘ ਜੀ ਕਲਕੱਤਾ, ਸੱਤ ਸੌ ਰੁਪਇਆ ਪਹਿਲਵਾਨੋਂ ਮੇਰੇ ਕੋਲੇ ਪਹੁੰਚ ਗਿਆ।
ਸੌ ਸੌ ਰੁਪਇਆ ਇਹਨਾਂ ਤੋਂ ਅਰਸ਼ਦੀਪ ਸਿੰਘ ਜੀ ਕੁੱਬੇ ਸਰਪੰਚ ਸਾਹਿਬ ਤੋਂ ਲੈ ਲੈਣਗੇ ਦੋਨੇ ਪਹਿਲਵਾਨ।
ਠੀਕ ਹੈ ਜੀ।
ਸੰਤੋਖ ਸਿੰਘ ਜੀ ਤੋਖੀ ਕਹਿੰਦੇ ਵੀ ਸੰਤੋਖ ਸਿੰਘ ਆਪ ਪੈਸੇ ਦੇ ਦੇਣਗੇ।
ਹਾਂ,
ਜਿਹੜੇ ਝੰਡੀ ਦੀ ਕੁਸ਼ਤੀ ਜਾਂ ਕੁਸ਼ਤੀ ਦੂਜੇ ਲੋਟ ਦੀ ਲੜ ਕੇ ਗਏ ਨੇ, ਵਾਰ-ਵਾਰ ਪੈਸਿਆਂ ਨੂੰ ਤੰਗ ਕਰੀ ਜਾਂਦੇ ਆ ਪ੍ਰਬੰਧਕਾਂ ਨੂੰ, ਉਹ ਬਾਹਲੇ ਗੇੜੇ ਨਾ ਕੱਢਣ। ਹੁਣ ਝੰਡੀ ਦੀ ਕੁਸ਼ਤੀ ਲੋਕਾਂ ਨੂੰ ਦੇਖਣ ਦਿਓ ਤੇ ਇਹ ਤੋਂ ਅਗਲੀਆਂ ਕੁਸ਼ਤੀਆਂ ਵੀ ਜਿਹੜੀਆਂ ਨੇ ਉਹ ਵੀ ਜ਼ਬਰਦਸਤ ਨੇ। ਹਾਂਜੀ, ਸੋ ਸਾਰੇ ਪ੍ਰਬੰਧਕਾਂ ਨੂੰ ਡਿਸਟਰਬ ਨਾ ਕਰੋ, ਕਿਉਂਕਿ ਪ੍ਰਬੰਧਕੀ ਕਮੇਟੀ ਦਾ ਜਿਹੜਾ ਫੈਸਲਾ ਉਹ ਅਟੱਲ ਹੈ। ਸੋ ਜਿੰਨੇ ਵੀ ਦਰਸ਼ਕ ਆਏ ਹੋਏ ਨੇ, ਸੋ ਸਾਰਿਆਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ। ਪ੍ਰਧਾਨ ਜੀ ਗੁਰਵਿੰਦਰ ਸਿੰਘ ਜੀ ਪਿੰਟੂ, ਪਿੰਟੂ ਸਾਹਿਬ, ਜਤਿੰਦਰ ਕੁਤਰੂ ਜੀ ਔਰ ਸੁਖਦੇਵ ਸਿੰਘ ਜੀ ਫੌਜੀ ਸਾਹਿਬ, ਸੁਰਜੀਤ ਸਿੰਘ ਜੀ ਮਿਸਤਰੀ।
ਲਓ ਜੀ, ਸਾਡੇ ਸੁੱਖੀ ਸਰਪੰਚ ਸਾਹਿਬ ਜੀ ਸੀਲੋ, ਸੁੱਖੀ ਸਰਪੰਚ ਸਾਹਿਬ ਜੀ ਸੀਲੋ ਵਾਲੇ, ਉਹਨਾਂ ਵੱਲੋਂ ਵੀ ਦੋਨਾਂ ਪਹਿਲਵਾਨਾਂ ਨੂੰ ਪੰਜ ਪੰਜ ਸੌ ਰੁਪਇਆ ਇਨਾਮ ਦਿੱਤਾ ਜਾਣਾ ਹੈ। ਸੁੱਖੀ ਸਰਪੰਚ ਸਾਹਿਬ ਜੀ ਸੀਲੋ, ਉਹ ਉਹਨਾਂ ਵੱਲੋਂ ਤਹਿ ਦਿਲੋਂ ਧੰਨਵਾਦ ਕਰ ਰਿਹਾ। ਮਿੱਤਰੋ, ਪੰਜ ਪੰਜ ਸੌ ਰੁਪਇਆ ਤੁਹਾਡਾ ਮੇਰੇ ਕੋਲੇ ਪਹੁੰਚ ਚੁੱਕਿਆ। ਬਹੁਤ ਵਧੀਆ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਜਿੱਤ ਪ੍ਰਾਪਤ ਕਰਦਾ।
ਅਵਤਾਰ ਸਿੰਘ ਜੀ ਪੰਚ, ਹਰਪ੍ਰੀਤ ਸਿੰਘ ਜੀ ਲਾਡੀ, ਜਸਵੀਰ ਸਿੰਘ ਜੀ ਔਰ ਪ੍ਰਗਟ ਸਿੰਘ ਜੀ ਜੋ ਮੰਚ ਤੇ ਇਸ ਵਕਤ ਬਿਰਾਜਮਾਨ ਨੇ, ਸੋਮਨਾਥ ਜੀ ਸਰਪੰਚ ਸਾਹਿਬ, ਪਰਮਜੀਤ ਸਿੰਘ ਜੀ ਪੰਮੀ, ਗੁਰਪਾਲ ਸਿੰਘ ਜੀ ਫੌਜੀ, ਸੁਰਜੀਤ ਸਿੰਘ ਜੀ ਕਾਟੋ, ਹਨੀ ਤੇ ਮਨੀ ਯੂ ਐਸ ਏ ਵਾਲੇ, ਉਹਨਾਂ ਵੱਲੋਂ ਵੀ ਬਹੁਤ ਸਾਰੀ ਮਾਇਆ ਆਈ ਆ। ਸੰਤੋਖ ਸਿੰਘ ਜੀ ਟਿੱਬੇ ਵਾਲੇ, ਢਾਬੇ ਵਾਲੇ, ਲਖਵੀਰ ਸਿੰਘ ਜੀ, ਜਸਪਾਲ ਸਿੰਘ ਜੀ ਔਰ ਬਿੱਟੂ ਤੇ ਹਰਵੀਰ ਸਿੰਘ ਜੀ, Gurpreet ਜੀ ਲੰਬਰਦਾਰ, ਜੈਲਦਾਰ, ਸਾਰੇ ਪਰਿਵਾਰਾਂ ਦਾ ਧੰਨਵਾਦ। ਸੰਤੋਖ ਸਿੰਘ ਜੀ ਧੋਖੀ ਦੇ ਨਾਲ ਜਿਹੜੇ ਅਨਮੋਲ ਮਿੱਲ ਵਾਲੇ ਨੇ, ਉਹਨਾਂ ਵੱਲੋਂ ਵੀ ਬਹੁਤ ਸਾਰੀ ਮਾਇਆ ਦਿੱਤੀ ਗਈ ਆ। ਬਹੁਤ ਬਹੁਤ ਧੰਨਵਾਦ।
ਸਰਦਾਰ ਅਵਤਾਰ ਸਿੰਘ ਜੀ ਝਾਬੇਵਾਲ, ਸਰ ਸਰਦਾਰ ਅਵਤਾਰ ਸਿੰਘ ਜੀ ਝਾਬੇਵਾਲ, ਉਹਨਾਂ ਵੱਲੋਂ ਜਿੱਤਣ ਵਾਲੇ ਪਹਿਲਵਾਨ ਦੇ ਲਈ ਪੰਜ ਸੌ ਰੁਪਇਆ ਮੇਰੇ ਕੋਲ ਪਹੁੰਚ ਚੁੱਕਿਆ ਹੈ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਅਵਤਾਰ ਸਿੰਘ ਜੀ ਝਾਬੇਵਾਲ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬੜੀ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ। ਵਾਹ ਉਹ ਜਵਾਨੋ, ਕਹਿੰਦਾ ਸਵੇਰੇ ਤਾਂ ਮਿੱਤਰੋ ਸੂਰਜ ਚੜ੍ਹਦਾ, ਰਾਤ ਨੂੰ ਚੰਦ ਤੇ ਤਾਰੇ, ਉਹ ਸਿੰਘ ਮੇਲਾ ਪਿੰਡ ਟਿੱਬੇ ਦਾ, ਅੱਜ ਜਿਸ ਨੇ ਲੈਣੇ ਖੂਬ ਨਜ਼ਾਰੇ। ਸਿੰਘ ਮੇਲਾ ਪਿੰਡ ਟਿੱਬੇ ਦਾ, ਅੱਜ ਜਿਸ ਨੇ ਲੈਣੇ ਖੂਬ ਨਜ਼ਾਰੇ। ਅੱਜ ਬਹੁਤ ਵਧੀਆ ਤਕੜੀ ਕੁਸ਼ਤੀ ਚੱਲਦੀ ਹੋਈ, ਦੇਖੋ ਕਿਹੜਾ ਪਹਿਲਵਾਨ ਇਹ ਜਿੱਤ ਪ੍ਰਾਪਤ ਕਰਦਾ। ਵਾਹ ਉਹ ਤੇਰੇ ਜਵਾਨ। ਇੱਕ ਪਾਸੇ ਅਜੇ ਪਾਲ ਪਹਿਲਵਾਨ ਜੀ। ਹੋ ਗਿਆ ਜੀ ਪੂਰਾ ਬਈ? ਰੈਫਰੀਆਂ ਦੱਸੋ ਕਿੰਨੇ ਮਿੰਟ ਹੋ ਗਏ ਜੀ? ਚੌਦਾਂ ਮਿੰਟ ਜੀ, ਠੀਕ ਹੈ ਜੀ।
ਪੰਦਰਾਂ ਮਿੰਟ ਦਾ ਸਮਾਂ, ਤਕਰੀਬਨ ਚੌਦਾਂ ਮਿੰਟ ਹੋ ਚੁੱਕੇ।
ਦੀਵਾਨ ਦੀ ਸਮਾਪਤੀ ਤੋਂ ਬਾਅਦ ਦੂਸਰੇ ਪਾਤਸ਼ਾਹ ਧੰਨ ਗੁਰੂ ਅੰਗਦ ਦੇਵ ਮਹਾਰਾਜ ਜੀ ਸਿੱਧੇ ਮੱਲ ਖੜਾ ਜਾ ਕਰਦੇ ਸਨ, ਉੱਥੇ ਬੱਚਿਆਂ ਨਾਲ ਖੇਡਾਂ ਖੇਡਿਆ ਕਰਦੇ ਸਨ। ਜਿੱਥੇ ਮੱਲਾਂ ਦਾ ਖਾੜਾ ਸੀ, ਅੱਜ ਉੱਥੇ ਮੱਲ ਖਾੜਾ। ਇਹ ਬੱਲੇ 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 ਬੱਲੇ, ਆਏ ਹਾਏ,
ਟਾਈਮ ਹੋ ਗਿਆ ਪੰਦਰਾਂ ਉੱਪਰ ਹੋ ਗਿਆ ਸਮਾਂ ਟਾਈਮ
ਠੀਕ ਹੈ, ਸੱਦੇ ਜੀ ਬੁਲਾ
ਪੰਦਰਾਂ ਮਿੰਟ ਪੂਰੇ ਹੋ ਗਏ। ਕਰਦੇ ਨੇ ਉਹਨਾਂ ਦੇ ਪੈਸੇ ਨੇ ਜਿਹੜੇ ਕਿਤੇ ਨਾ ਕਿਤੇ ਬਹਿ ਕੇ ਸੁੱਖਾਂ ਮੰਗਦੇ ਆ, ਉਹਨਾਂ ਦੇ ਨਹੀਂ ਹੈਗੇ। ਇਸ ਕਰਕੇ ਪਹਿਲਵਾਨਾਂ ਦੇ ਨੇ ਬੜੇ ਕਮਾਈ ਮਿਹਨਤ ਵਾਲੀ ਆ ਇਹ।
ਉਹ ਪੈਸੇ ਦੇ ਕੇ ਨਹੀਂ ਬਣਾਉਣਾ।
ਸੋ ਇਸ ਕਰਕੇ
ਚਲੋ ਬੱਚੋ, ਦਰਸ਼ਕ ਵੀਰਾਂ ਦੀ ਜਾਣਕਾਰੀ ਲਈ ਮੈਂ ਬਾਬਾ ਜੀ ਦੇ ਹਾਜ਼ਰੀ ਵਿੱਚ ਖੜ ਕੇ ਗੱਲ ਦੱਸ ਰਿਹਾ ਤੁਹਾਨੂੰ, ਜਿਹੜੀ ਤੁਹਾਨੂੰ ਇਹ ਤੁਹਾਡੀ ਦੋ ਨੰਬਰ ਝੰਡੇ ਦੀ ਕੁਸ਼ਤੀ ਦਿਖਾਉਣ ਜਾ ਰਹੇ ਹਾਂ, ਇਹੀ ਕਿਤੇ ਮਹਾਰਾਸ਼ਟਰ ਦੇ ਵਿੱਚ ਹੋਵੇ ਡੇਢ ਦੋ ਲੱਖ ਰੁਪਏ ਤੋਂ ਘੱਟ ਨਹੀਂ ਹੁੰਦੀ ਜਿਹੜੀ ਅੱਜ ਤੁਹਾਨੂੰ ਕੁਸ਼ਤੀ ਦਿਖਾਉਣ ਜਾ ਰਿਹਾ। ਇੱਕ ਵਾਰ ਜ਼ੋਰਦਾਰ ਤਾੜੀ ਮਾਰੋ। ਸਤਿ ਸ੍ਰੀ ਅਕਾਲ। ਉਧਰ ਇਹਨਾਂ ਨੂੰ ਸਮਾਂ ਦਿਓ ਭਲਵਾਨ ਜੀ, ਸਮਾਂ ਦੇ ਦਿਓ ਦੋਨੇ ਪਹਿਲਵਾਨਾਂ ਨੂੰ, ਬੜੇ ਜ਼ੋਰ ਲੱਗੇ ਨੇ। ਉਧਰ ਔਰ ਸਾਡੇ ਇਲਾਕੇ ਦਾ ਮਾਣ ਸੁਖਮਨ ਪਹਿਲਵਾਨ ਨੇ ਸਵਾਰੀ ਪਾਈ ਹੈ। ਤਿੰਨ ਸੌ ਪੈਂਹਠ ਗਾਵਾਂ ਨੂੰ ਜਨਮ ਦਿੱਤਾ ਸਾਡੇ ਉਸਤਾਦਾਂ ਨੇ। ਬਹੁਤ ਵਧੀਆ ਕੁਸ਼ਤੀ। ਇਸ ਟਾਈਮ ਸੁਖਮਨ ਪਹਿਲਵਾਨ ਉੱਪਰਾਂ ਲਈ, ਕੈਥਲ ਵਾਲਾ ਪਹਿਲਵਾਨ ਥੱਲੇ। ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ, ਦੇਖੋ ਕਿਹੜੇ ਪਹਿਲਵਾਨ ਦੀ ਹੁੰਦੀ ਹੈ ਬੱਲੇ ਬੱਲੇ। ਉਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਾਡੇ ਲਖਬੀਰ ਸਿੰਘ ਜੀ ਆਇਰਲੈਂਡ, ਲਖਬੀਰ
ਸੰਤ ਮਹਾਤਮਾ ਸਾਧੂ ਫਕਰਾਂ ਔਲੀਆਂ ਦੀ ਧਰਤੀ ਹੈ, ਜਿਸ ਧਰਤੀ ਦੇ ਉੱਤੇ ਬੜੇ ਬੜੇ ਰੁਸਤਮ ਪੈਦਾ ਹੋਏ ਨੇ, ਕਿਉਂਕਿ ਸਿੰਘ ਮੇਲਾ
ਗੁਰੂ ਅੰਗਦ ਦੇਵ ਜੀ ਖਡੂਰ ਸਾਹਿਬ ਦੀ ਧਰਤੀ ਤੇ ਮੱਲ ਖੜਾ ਲਾਇਆ ਕਰਦੇ ਸਨ। ਉਹਨਾਂ ਆਖਿਆ, ਜਿਸ ਕੌਮ ਦੇ ਯੋਧੇ ਰਿਸ਼ਟ ਪੁਸ਼ਟ ਹੋਣਗੇ, ਉਹੀ ਕੌਮ ਕਿਸੇ ਨਾ ਕਿਸੇ ਨੂੰ ਕ੍ਰਾਂਤੀ, ਉਸੇ ਕੌਮ ਦੀ ਕ੍ਰਾਂਤੀ ਮੰਨੀ ਜਾਂਦੀ ਆ, ਉਹੀ ਕੌਮ ਕੁਝ ਨਾ ਕੁਝ ਕਰ ਸਕਦੀ ਆ। ਹਰ ਕਿਰਤ ਦੇ। ਇੱਕ ਮਿੰਟ ਜੀ, ਮੈਂ ਬੇਨਤੀ ਕਰਦਾ ਦੋ ਨੰਬਰ ਝੰਡੀ ਦਾ ਪਹਿਲਵਾਨਾਂ ਨੂੰ, ਗਗਨਦੀਪ ਸਿੰਘ ਜੀ ਨਿਰਮਲੇ ਮਹਾਂਪੁਰਸ਼ ਉਹਨਾਂ ਦੇ ਸਮਾਗਮ ਦੇ ਵਿੱਚ ਵੀ ਹਾਜ਼ਰੀ ਲਵਾਉਂਦੇ ਨੇ। ਸਰਦਾਰ ਸੰਤੋਖ ਸਿੰਘ ਜੀ ਢਾਬੇ ਵਾਲੇ, ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਵੱਲੋਂ ਤੋਂ ਖੁਸ਼
ਦਿੱਤਾ ਜਾ ਰਿਹਾ।
ਬਈ ਜੋਤ ਪਹਿਲਵਾਨ ਆਲਮਗੀਰ, ਕਰਨ ਪਹਿਲਵਾਨ ਕਿੱਥੇ ਆ ਵੀ ਪਹੁੰਚੋ ਬਈ। ਜੋਤ ਪਹਿਲਵਾਨ ਤੇ ਚੰਦਨ ਪਹਿਲਵਾਨ ਜੀ ਸੰਗਰੂਰ, ਪਿੰਡ ਢੋਗਲ ਖੇੜੀ, ਕਾਲਾ ਲੰਗੋਟ। ਜੋਤ ਪਹਿਲਵਾਨ ਆਲਮਗੀਰ, ਬੜੀ ਤਕੜੀ ਕੁਸ਼ਤੀ ਚੱਲਦੀ ਸੀ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ। ਵਾਹ ਬਈ ਵਾਹ!
ਆ ਬੱਚੀਆਂ ਨੂੰ ਅਨਮੋਲ ਇੰਡਸਟਰੀ ਵੱਲੋਂ, ਹਰਪ੍ਰੀਤ ਯੂ ਐਸ ਏ ਵੱਲੋਂ, ਸਾਡੇ ਫੌਜੀ ਸਾਹਿਬ ਵੱਲੋਂ ਬੜਾ ਵੱਡਾ ਮਾਨ ਸਨਮਾਨ ਜਿਹੜਾ ਦਿੱਤਾ ਜਾ
ਕਰਵਾਉਣੀ ਅਸ਼ੀਰਵਾਦ ਦਵਾਉਣਾ ਪੁੱਤ, ਤੇਰਾ ਡਿਮਾਂਡ ਮੁੱਖ ਹੈ, ਫੋਟੋ ਕਰਵਾਉਣੀ ਹੈ ਤੇਰੀ ਵੀ। ਇਹਨਾਂ ਦੇ ਪਿਤਾ ਸਰਦਾਰ ਧਰਮਜੀਤ ਸਿੰਘ ਜੀ ਝੱਜ, ਉਹ ਵੀ ਖਾੜੇ ਪਾਤਸ਼ਾਹ ਵਿੱਚ ਪਹੁੰਚੇ ਨੇ। ਉਹਨਾਂ ਵੱਲੋਂ ਵੀ ਸਾਡੇ ਪੰਜਾਬੀ ਬੋਲਾਂ ਤੇ ਖੋਸੇ ਤੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜੀ।
ਕਹਿੰਦੇ ਹਰੀ ਸਿੰਘ ਦੇ ਹਰੀ ਸਿੰਘ ਦਾ ਪੋਤਾ ਹੈ, ਇਸ ਇਲਾਕੇ ਦਾ ਮਾਣ ਹੈ ਸੁਖਮਨ, ਕਹਿੰਦੇ ਉਮੇਦਪੁਰੇ ਵਾਲਾ। ਆਓ ਕਮਾਲ ਦੀ ਕੁਸ਼ਤੀ ਹੈ ਉਹਦੀ, ਕਮਾਲ ਦੀ ਕੁਸ਼ਤੀ ਹੋਊਗੀ। ਇਹਦੀ ਕੁਸ਼ਤੀ ਤੇ ਦੋ ਸੌ ਰੁਪਈਆ ਸਾਡੇ ਵੀਰ ਹਰਵੀਰ ਕੈਨੇਡਾ ਤੇ ਗੋਪੀ ਨੰਬਰ
ਬਈ ਇੱਧਰ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਦਾਰ ਲਖਵੀਰ ਸਿੰਘ ਜੀ ਆਇਰਲੈਂਡ ਵਾਲੇ, ਜੋ ਲਾਈਵ ਦੇ ਜ਼ਰੀਏ ਕੁਸ਼ਤੀ ਦੰਗਲ ਦਾ ਆਨੰਦ ਮਾਣ ਰਹੇ ਨੇ, ਸਾਡੇ ਪੰਜਾਬੀ ਬੋਲਾਂ ਤੇ ਖੋਸੇ ਤੇ ਵੱਡੇ ਮਾਨ ਸਨਮਾਨ ਕਰ ਰਹੇ ਨੇ, ਜੋ ਕਿ ਪਿਓਰ ਪੰਜਾਬੀ ਲਾਈਵ ਟੀਵੀ ਵਾਲੀ ਟੀਮ ਤੋਂ ਵੀ ਤੇ ਆਪਣੀ ਮਿਹਨਤ ਨਾਲ ਕੇ ਵੱਡਾ ਮਾਨ ਸਨਮਾਨ ਕਰ ਰਹੇ ਨੇ।
ਲਓ ਜੀ, ਟਿੱਬੇ ਪਿੰਡ ਦੇ ਵਿੱਚ ਚੱਲਦੇ ਨੇ ਕੁਸ਼ਤੀ, ਝੰਡੀ ਦੀ ਕੁਸ਼ਤੀ ਵੀ ਹੋਣੀ ਆ। ਤੇ ਹੁਣ ਪਹਿਲਾਂ ਘੋਲ ਚੱਲਦੇ ਨੇ ਜਿਹੜੀਆਂ ਛੋਟੇ ਨੇ ਜਵਾਕ ਉਹਨਾਂ ਦੀਆਂ, ਜਿਹੜੇ ਵੱਡੇ ਨੇ ਉਹਨਾਂ ਦੀਆਂ।
ਸਰਦਾਰ ਲਖਵੀਰ ਸਿੰਘ ਜੀ ਆਇਰਲੈਂਡ ਵਾਲੇ, ਉਹਨਾਂ ਦਾ ਵੀ ਅਸੀਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਾਰੇ ਜਣੇ ਖੇਡਣ ਲੱਗੇ ਹੋਏ।
ਖਿਡਾਰੀਆਂ ਨੂੰ ਬੜਾ ਪ੍ਰਮੋਟ ਕਰਨ ਵਾਲੀ ਰੂਹ ਹੈ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਦੇਖੋ ਤੁਸੀਂ ਵੀ ਆਨੰਦ ਮਾਣੋ ਮੈਚ ਦਾ।
ਸਨੀਲ ਪਹਿਲਵਾਨ, ਤੇਰਾਂ ਨੰਬਰ ਪਰਚੀ ਹੈ ਵਿੱਚ ਪਰਚੀ ਲੈ ਕੇ ਧਰਮਾ ਪਹਿਲਵਾਨ ਜੀ ਮਾਸੀਆ ਪਰਚੀ ਲੈ ਕੇ ਜਿੱਥੇ ਵੀ ਰੈਫਰੀ ਬੋਲੇ ਉੱਥੇ ਕੁਸ਼ਤੀ ਸ਼ੁਰੂ ਕਰੋ।
ਮੈਚਾਂ ਵਾਲੇ ਵਲੋਗ ਵੀ ਪਏ ਨੇ ਆਪਣੇ, ਤੁਸੀਂ ਆਨੰਦ ਮਾਣੋ। ਆ ਘੋਲ ਚੱਲਦੇ ਨੇ, ਪੂਰੇ ਜੋਰਾਂ ਸ਼ੋਰਾਂ ਤੇ ਕੰਮ ਚੱਲਦਾ ਵਾ।
ਅਗਲੀ ਮੇਰੀ ਕੁਸ਼ਤੀ ਆ ਵੀ ਗਗਨਦੀਪ ਪਹਿਲਵਾਨ ਲੱਤਾ ਤੇ ਜੋਤ ਪਹਿਲਵਾਨ ਜੀ ਆਲਮਗੀਰ।
ਤੁਹਾਨੂੰ ਝੰਡੇ ਦੀ ਕੁਸ਼ਤੀ ਵੀ ਦਿਖਾਵਾਂਗੇ ਆਪਾਂ।
ਗਗਨਦੀਪ ਪਹਿਲਵਾਨ ਜੀ ਲੱਤਾ।
ਕੁਸ਼ਤੀ ਲੜ ਸਕਦੀ ਆ। ਸੋ ਵੀ ਮੈਦਾਨ ਦੇ ਵਿੱਚ ਬੈਠੀ ਹੈ, ਪਿਛਲੇ ਸਾਲ ਵੀ ਸੀ, ਇਸ ਸਾਲ ਵੀ ਉਹ ਮੈਦਾਨ ਦੇ ਵਿੱਚ ਹੈ। ਸੋ ਕੋਈ ਵੀ ਉਹਦੇ ਭਾਰ ਵਰਗ ਦੀ ਕੁੜੀ ਕੁੜੀ ਹੈ ਤਾਂ ਉਹ ਜਿਹੜਾ ਮੁਕਾਬਲਾ ਉਹਨਾਂ ਨਾਲ ਕਰ ਸਕਦੀ ਹੈ। ਹਾਂਜੀ, ਮਾਈਕ ਦੇ ਵਿੱਚ ਮੈਂ
ਹਾਂ, ਗੁਰਵਿੰਦਰ ਸਿੰਘ ਜੀ ਕਿੱਥੇ ਨੇ? ਸਰਦਾਰ ਗੁਰਵਿੰਦਰ ਸਿੰਘ ਜੀ ਨੂੰ ਬੇਨਤੀ ਹੈ, ਵੀ ਉਹ ਝੰਡੀ ਵਾਲੇ ਪਹਿਲਵਾਨਾਂ ਦੇ ਨਾਲ ਵਾਰਤਾ ਕਾਇਮ ਕਰਨ ਜੀ। ਸਾਡੇ ਤੀਸਰੇ ਰੈਫਰੀ ਕਿੱਥੇ ਨੇ ਜੀ? ਚਲੋ ਕੋਈ ਨਹੀਂ, ਬੈਠੋ। ਦੋ ਦੋ ਕੁਸ਼ਤੀਆਂ ਕਰਵਾਈਆਂ ਜਾਣੀਆਂ ਨੇ, ਪ੍ਰਬੰਧਕ ਕਮੇਟੀ ਦਾ ਫੈਸਲਾ ਹੈ। ਦਰਸ਼ਕ ਵੀਰੋ, ਜਿਹੜੀ ਇਹ ਤੁਸੀਂ ਮਾਂ ਖੇਡ ਕੁਸ਼ਤੀ ਵੇਖ ਰਹੇ ਹੋ, ਇਸ ਮਾਂ ਖੇਡ ਕੁਸ਼ਤੀ ਦਾ ਜਨਮ ਸਾਡੇ ਭਾਰਤ ਦੀ ਧਰਤੀ ਦੇ ਉੱਤੇ ਹੋਇਆ। ਇਸ ਮਾਂ ਖੇਡ ਕੁਸ਼ਤੀ ਨੂੰ ਸਾਡੇ ਗੁਰੂਆਂ, ਪੀਰਾਂ, ਫਕੀਰਾਂ ਨੇ ਜੁਗਾਂ ਜੁਗਾਂਤਰਾਂ ਤੋਂ ਮਾਣ ਬਖਸ਼ਿਆ। ਪ੍ਰਾਚੀਨ ਗ੍ਰੰਥਾਂ ਦੇ ਵਿੱਚ ਲਿਖਿਆ ਕਿ ਉਸ ਸਮੇਂ ਦੇ ਅਨੁਸਾਰ ਹਨੂਮਾਨ, ਬਾਲੀ, ਕੁੰਭਕਰਨ, ਜਾਮਵੰਤ, ਅੰਗਦ, ਭੀਮਸੈਨ, ਬਲਰਾਮ, ਦੁਰਯੋਧਨ, ਕਰਨ, ਕੰਸ, ਸ੍ਰੀ ਕ੍ਰਿਸ਼ਨ ਮਹਾਰਾਜ ਜੀ, ਇਹ ਸਾਡੇ ਗੁਰੂ ਪੀਰ ਅਵਤਾਰ ਹੋਏ ਨੇ। ਇਹਨਾਂ ਨੇ ਸਮੇਂ ਸਮੇਂ ਤੇ ਕੁਸ਼ਤੀ ਨੂੰ ਤੇ ਮੱਲ ਅਖਾੜੇ ਨੂੰ ਮਾਣ ਬਖਸ਼ਿਆ, ਸਾਨੂੰ ਪੂਰਨਾ ਪਾ ਕੇ ਦੱਸਿਆ, ਆਪ ਇਸ ਮਾਰਗ ਤੇ ਚੱਲੇ ਤੇ ਸਾਨੂੰ ਇਸ ਮਾਰਗ ਤੇ ਚੱਲਣ ਦਾ ਉਪਦੇਸ਼ ਵੀ ਦੇ ਕੇ ਗਏ। ਜੋ ਤੁਸੀਂ ਇਹ ਭਾਰਤੀ ਕੁਸ਼ਤੀ ਦੇਖ ਰਹੇ ਹੋ, ਇਸ ਭਾਰਤੀ ਕੁਸ਼ਤੀ ਦਾ ਜਨਮ। ਹੈਲੋ ਹੈਲੋ ਬਾਈ, ਕੌਣ ਕਮੈਂਟੇਟਰ ਸਾਹਿਬ? ਗੰਨ ਨਹੀਂ ਚੱਕਣੀ, ਸਵਾਦ ਨਹੀਂ ਆਉਂਦਾ ਫਿਰ ਜਦੋਂ ਗੰਨ ਮਾਪੀ ਦੇ ਓਵਰ ਕੋਈ ਸਟੇਜ ਕਰੂੰਗਾ। ਦੇਖ ਲਈਏ ਜੀ। ਅਗਲੀ ਜਿਹੜੀ ਕੁਸ਼ਤੀ ਆ ਬਾਈ, ਸੁੱਖਾ
ਪਹਿਲਵਾਨ ਨੇ, ਇਹਨਾਂ ਚੋਂ ਜਿਹੜੇ ਜੇਤੂ ਆ, ਹਰਪ੍ਰੀਤ ਸਿੰਘ ਜੀ ਯੂ ਐਸ ਏ ਵਾਲੇ ਦੋ ਸੌ ਰੁਪਇਆ ਉਹਨਾਂ ਨੂੰ ਦੇਣਗੇ। ਉਹ ਇੱਥੋਂ ਆ ਕੇ ਸਾਡੇ ਸਰਪੰਚ ਸਾਹਿਬ ਤੋਂ ਕਲੈਕਟ ਕਰ ਸਕਦੇ ਆ, ਜਿਹੜਾ ਵੀ ਜੇਤੂ ਰਹੂਗਾ। ਸੋ ਬਹੁਤ ਸੋਹਣਾ ਮੁਕਾਬਲਾ, ਪੂਰਾ ਫਸਮਾ। ਉਧਰਲੇ ਪਾਸੇ ਵੇਖੋ ਬਈ, ਸਾਡੇ ਸੁਰਿੰਦਰ ਸਿੰਘ ਜੀ ਭਾਟੀਆ ਆਨੰਦਪੁਰ ਵਾਲੇ, ਉਹ ਰੈਫਰਸ਼ਿਪ ਦੀਆਂ ਜਿਹੜੀਆਂ ਸੇਵਾਵਾਂ ਨੇ ਉਧਰਲੇ ਪਾਸੇ ਦੇ ਰਹੇ ਨੇ। ਸੋ ਦਾਨੀ ਸੱਜਣਾ।
ਨੰਬਰ ਪਰਚੀ ਕਿਹਦੇ ਕੋਲ ਆ ਜੀ? ਛੇਤੀ ਆ ਵੀ, ਇੱਕ ਮਿੰਟ। ਸੁੱਖਾ ਅੰਮ੍ਰਿਤਸਰ ਕਿਹੜੇ? ਰਾਜਕੁਮਾਰ ਸੋਨੀ ਸਾਹਿਬ। ਚਲੋ ਪਰਚੀ ਲਓ, ਚਲੋ ਛੇਤੀ। ਜੇ ਦੋ ਪਰਚੀਆਂ ਬਾਕੀ ਨੇ, ਮੋੜ ਦਿਓ, ਕਿਤੇ ਹੋਰ ਲੈ ਜਾਓ, ਕਿਸੇ ਦਾ ਵਿਚਾਰੇ ਦਾ ਨੁਕਸਾਨ ਹੋ ਜਾਵੇ।
ਔਰ ਬੜਾ ਸ਼ਾਨਦਾਰ ਕੁਸ਼ਤੀ ਦੰਗਲ ਤੱਕ ਰਹੇ ਹੋ, ਬਿਆਲੀਵਾਂ ਸ਼ਾਨਦਾਰ ਪੇਂਡੂ ਖੇਡ ਮੇਲਾ ਹੈ। ਸਾਹਿਬਵੀਰ ਚੱਜ ਤੇ ਹਨੀ ਚੱਜ ਕੈਨੇਡਾ ਬਾਗਬਾਣਾ ਵੱਲੋਂ ਕਹਿੰਦੇ ਪਹਿਲੀ ਝੰਡੀ ਜਿਹੜੀ ਕੁਸ਼ਤੀ ਆ ਸਪਾਂਸਰ ਕੀਤੀ ਗਈ ਆ, ਨਾਲ ਡੀਲਕਸ ਬੈਟਰੀ ਵਾਲਿਆਂ ਦਾ ਤੇ ਨਾਲ ਹਨੀਮਨ ਯੂ ਐਸ ਵਾਲੇ ਭਰਾਵਾਂ ਦਾ ਧੰਨਵਾਦ ਹੈ।
ਬਈ ਸੀਐਮ ਆਰੰਗ ਦਾ ਕਿੱਥੇ? ਸੀਐਮ ਆਰੰਗ ਕਮਲੇਸ਼ ਪਹਿਲਵਾਨ ਦਾ ਅਖਾੜੇ ਦਾ ਪਹਿਲਵਾਨ ਹੈ। ਇੱਕ ਸੌ ਸੱਤ ਨੰਬਰ ਪਰਚੀ ਕਿਹਦੀ ਹੈ? ਇੱਕ ਸੌ ਪੰਦਰਾਂ ਨੰਬਰ ਕਿਹੜਾ ਜੀ? ਬਈ ਮੇਰਾ ਮਾਰੋ, ਇੱਕ ਸੌ ਪੰਦਰਾਂ ਨੰਬਰ ਪਰਚੀ ਕਿਹਦੇ ਕੋਲ ਹੈ?
ਝੰਡੀ ਝੰਡੀ ਦੀ ਕੁਸ਼ਤੀ ਦੇ ਵਿੱਚ ਰਾਜੂ ਪੰਚ ਵੱਲੋਂ ਪੰਜ ਸੌ ਰੁਪਇਆ, ਉਹਨਾਂ ਦਾ ਵੀ ਸਮੁੱਚੀ ਕਮੇਟੀ ਵੱਲੋਂ ਧੰਨਵਾਦ, ਰਾਜੂ ਪੰਚ।
ਇੱਕ ਸੌ ਪੰਦਰਾਂ ਨੰਬਰ ਪਰਚੀ। ਬਈ ਇੱਕ ਸੌ ਸੋਲਾਂ ਨੰਬਰ ਪਰਚੀ ਕਿਹਦੇ ਕੋਲ ਹੈ? ਦੇਖੋ ਯਾਰ ਪਹਿਲਵਾਨੋ, ਫੇਰ ਨਾ ਕੋਈ ਮੈਂ ਇਹਨਾਂ ਦੀ ਕੁਸ਼ਤੀ ਕਰਵਾ ਦੇਣੀ ਹੈ। ਇਹ ਇਹ ਸਾਡੀ ਝੰਡੀ ਹੈ, ਇਹ ਸਾਨੂੰ ਸਾਂਝੀਵਾਲਤਾ ਦਾ ਉਪਦੇਸ਼ ਵੀ ਦਿੰਦੀ ਹੈ। ਇਹ ਝੰਡੀ
ਦੀ ਚੜ੍ਹਦੀ ਕਲਾ ਦਾ ਜੋ ਪ੍ਰਤੀਕ ਜਿੱਤ ਦੇ ਨਿਸ਼ਾਨ ਜਿਹਦਾ ਨਾਲ
Double touch.
ਸੋ ਡਬਲ ਟੱਚ ਅਖਾੜਾ ਬਚਿੱਤਰ ਸਿੰਘ ਜੀ, ਕਿਉਂਕਿ ਇਸ ਬੈਲਟ ਤੇ ਝੱਗਾਂ ਦੇ ਪਿੰਡ ਬਹੁਤ ਨੇ, ਉਹਨਾਂ ਚੋਂ ਟਿੱਬਾ ਵੀ ਇੱਕ ਹੈ। ਸੋ ਜਿੱਦਾਂ ਅਨੰਦਪੁਰ ਚ ਹਰੇ ਨੇ, ਸੰਧੂਵਾਲ ਚ ਸੰਧੂ ਨੇ, ਗੁੱਜਰਾਂ ਚ ਡੱਬੇਵਾਲ ਨੇ, ਸੋ ਉਸੇ ਤਰੀਕੇ ਦੇ ਨਾਲ ਟਿੱਬੇ ਦੇ ਵਿੱਚ ਝੱਗ ਨੇ। ਸੋ ਇਹਨਾਂ ਵੱਲੋਂ ਪਰਿਵਾਰਾਂ ਵੱਲੋਂ ਵੱਡਾ ਯੋਗਦਾਨ ਦਿੱਤਾ ਜਾਂਦਾ ਇਹਨਾਂ ਖੇਡਾਂ ਵਾਸਤੇ।
ਹੈਲੋ,
ਹਾਂਜੀ ਮਿੱਤਰ ਜੀ,
ਆ ਜਿਹੜੇ ਨੇ ਜਸਪਾਲ ਸਿੰਘ ਪ੍ਰਾਪਰਟੀ ਡੀਲਰ ਨੇ ਦੋਨੇ ਟੀਮਾਂ ਸਪਾਂਸਰ ਕੀਤੀਆਂ ਨੇ, ਦੋਨਾਂ ਟੀਮਾਂ ਨੂੰ ਸੌ ਸੌ ਰੁਪਈਆ। ਧੰਨਵਾਦ।
ਮਾਰ ਕੇ ਦਿਖਾ। ਔਰ ਕਹਿੰਦੇ ਜੋਸ਼ਾ ਵੱਲੋਂ ਆ ਖੁਸ਼ੀ ਨੂੰ ਇੱਕ ਸੌ ਰੁਪਏ ਦਾ ਮਾਣ ਆ ਗਿਆ। ਤੇ ਉਧਰਲੇ ਪਾਸੇ ਪੈਂਦੀ ਹੋਈ ਕੈਂਚੀ, ਐਨ ਕਹਿੰਦੇ ਲੱਗਦਾ ਹੋਇਆ ਜ਼ੋਰ ਦੋਨੋਂ ਖਿਡਾਰੀਆਂ ਦੇ ਦਰਮਿਆਨ ਤੇ ਹੁੰਦੀ ਹੋਈ ਕਮਾਲ। ਚੱਪਾ ਚੱਪਾ ਚੱਲ ਗਿਆ ਤੇਰੇ ਬਾਈ ਗੱਲ ਤੇ ਉਹਨੇ ਕੱਢੀ ਭਾਈਆਂ ਦੀ ਗਾਲ ਤੇ ਮੈਂ ਦੱਸ ਗੋਡੀਆਂ ਥੱਲੇ ਲੈ ਲਈ ਜਸਵੀਰ। ਸੋ ਪਰਚੀ ਹੋਏਗੀ ਤਾਂ ਤੁਹਾਨੂੰ ਜਿਹੜਾ ਬਣਦਾ ਮਾਨ ਸਨਮਾਨ ਆ ਉਹ ਦਿੱਤਾ ਜਾਏਗਾ। ਮੰਚ ਦੇ ਉੱਤੇ ਸਾਡੇ ਜਿੱਥੇ ਪ੍ਰਧਾਨ ਜੀ ਬਲਵਿੰਦਰ ਸਿੰਘ ਜੀ, ਪਿੰਟੂ ਸਾਹਿਬ ਤੇ ਨਾਲ ਹੀ ਅਨਮੋਲ ਇੰਡਸਟਰੀ ਵਾਲੇ ਸਾਡੇ ਜਸਵੀਰ ਸਿੰਘ ਜੀ, ਧਰਮਜੀਤ ਸਿੰਘ ਜੀ, ਉਹਨਾਂ ਵੱਲੋਂ ਸਪੈਸ਼ਲ ਪ੍ਰਾਈਜ਼ ਵੀ ਜਿਹੜੇ ਦਿੱਤੇ ਜਾਣੇ ਆ, ਤੁਸੀਂ ਮੰਚ ਤੋਂ ਕਲੈਕਟ ਕਰ ਸਕਦੇ ਹੋ। ਹਾਂਜੀ, ਮਾਈਕ ਓਵਰ ਟੂ ਨਾਜਰ ਸਿੰਘ ਜੀ ਖੇੜੀ।
ਹਾਂਜੀ, ਇੱਕ ਸੌ ਛੇ ਨੰਬਰ ਪਰਚੀ ਵਾਲਾ ਇੱਕ ਪਹਿਲਵਾਨ ਮੇਰੇ ਕੋਲ ਪਹੁੰਚਿਆ, ਦੂਜਾ ਨਹੀਂ ਪਹੁੰਚਿਆ।
ਬਈ ਪਹਿਲਵਾਨੋ, ਮੇਰੇ ਲਵੇ ਨਹੀਂ ਲੱਗਣਾ ਕਿਸੇ ਨੂੰ, ਮੈਂ ਆਪੀ ਆਵਾਜ਼ ਮਾਰੂੰਗਾ। ਆਪਾਂ ਡਿਸਪਲਿਨ ਬਣਾ ਕੇ ਰੱਖਣਾ ਹੈ। ਟਰਾਫੀ ਉੱਥੇ ਹੀ ਰਹੋ ਤੁਸੀਂ। ਅੰਗਦ ਪਹਿਲਵਾਨ ਜੀ ਨਾਨਕਵਾਲ ਇੱਕ ਸੌ ਛੇ ਨੰਬਰ ਪਰਚੀ, ਰਫੀਕ ਪਹਿਲਵਾਨ।
ਤੇ ਜਰਗੜੀ ਵਾਲਾ ਜਾਫੀ ਆਹ ਰੇਡ ਦੇ ਉੱਤੇ ਜੱਫਾ ਲਾਵੇ, ਪੰਜ ਸੌ ਦੇ ਮਾਨ, ਪੰਜ ਸੌ ਦੇ ਮਾਨ ਆਹ ਕਬੱਡੀ ਦੇ ਉੱਤੇ ਹੋਣਗੇ। ਲਓ ਖੇਡ ਮੈਦਾਨ ਦੇ ਵਿੱਚ ਪੁਆਇੰਟ ਜਿਹੜਾ ਕਹਿੰਦੇ ਵੀ ਆਸੂ ਨੇ।
ਪਰ ਉੱਥੇ ਕਹਿੰਦੇ ਵੱਡਾ ਜਿੱਥੇ ਜਿੱਥੇ ਵੱਡੀ ਸੇਵਾ ਭੇਜਦੇ ਨੇ, ਉੱਥੇ ਇਸ ਵਕਤ ਪੜ੍ਹਾਈ ਦੇ ਵਿੱਚ ਵੀ ਸੀਏ ਕਰ ਰਹੇ ਨੇ। ਕੈਨੇਡਾ ਦੇ ਵਿੱਚ ਬਹੁਤ ਵੱਡਾ ਜਿਹੜਾ ਮਾਨ ਸਨਮਾਨ ਵੀ ਹੋ ਰਹੇ ਖਿਡਾਰੀਆਂ ਵਾਸਤੇ ਭੇਜਦੇ ਨੇ। ਹਾਂਜੀ, ਮਾਈਕ
ਆਹ ਕੰਮਾਂ ਦੇ ਤਿਆਰ ਬਰ ਤਿਆਰ ਹੈ ਕਬੱਡੀ ਪਾਉਣ ਦੇ ਲਈ। ਅਨਮੋਲ ਇੰਡਸਟਰੀ ਵਾਲੇ ਸਾਡੇ ਵੀਰ ਨੇ, ਉਹ ਵੀ ਸਾਡੇ ਬੋਲਾਂ ਦਾ ਮਾਣ ਕਰਦੇ, ਵੱਡਾ ਧੰਨਵਾਦ ਹੈ। ਹਰ ਇੱਕ ਜੱਫੇ ਤੇ ਹਰ ਕਹਿੰਦੇ ਵੱਡੇ ਮਾਣ ਕਰੀ ਜਾਂਦੇ ਸਾਡੇ ਵੀਰ ਨੇ, ਦਿਲੋਂ ਧੰਨਵਾਦ ਹੈ, ਦਿਲੋਂ ਦੁਆਵਾਂ ਨੇ। ਪਰ ਮੈਚ ਪੂਰਾ ਚੋਟੀ ਤੇ ਖੇਡਿਆ ਜਾ ਰਿਹਾ ਕਿ ਮੀਂਹ ਹਨੇਰੀਆਂ ਤੂਫਾਨ ਨਹੀਂ ਉਹ ਰੋਕ ਸਕਦੇ, ਜਿਹਨਾਂ ਪਹੁੰਚਣਾ ਹੋਵੇ ਮੁਕਾਮ ਤੇ ਕੋਈ ਪਹੁੰਚਦੇ ਨਹੀਂ ਮੰਜ਼ਿਲਾਂ ਦੇ ਉੱਤੇ।
ਸਾਡੇ ਸੰਤੋਖ ਸਿੰਘ ਜੀ ਨਿੰਮ ਵਾਲਾ ਢਾਬਾ, ਉਹਨਾਂ ਦਾ ਪੁੱਤਰ ਹੈ ਗੁਰ ਇਕਬਾਲ ਕੈਨੇਡਾ, ਉਹ ਵੀ ਕਹਿੰਦੇ ਕੈਨੇਡਾ ਤੋਂ ਲਾਈਵ ਆਨੰਦ ਮਾਣਦੇ ਨੇ। ਉਹਨਾਂ ਦਾ ਵੀ ਕਹਿੰਦੇ ਗਹਿ ਗੱਡਵਾਂ ਸਹਿਯੋਗ ਹੈ ਇਹ ਵੱਡੇ ਕਬੱਡੀ ਕੱਪ ਨੂੰ ਕਰਵਾਉਣ ਦੇ ਲਈ। ਬਹੁਤ ਵੱਡਾ ਧੰਨਵਾਦ। ਜਿਹੜਾ ਹੁਣ ਜੱਫਾ ਲੱਗੂਗਾ ਕ੍ਰਿਸ਼ਨ, ਫਿਰ ਲਾ ਲਓ ਇੱਕ ਸੌ ਰੁਪਿਆ ਸੰਤੋਖ ਸਿੰਘ ਜੀ ਨਿੰਮੋ ਵਾਲਾ ਢਾਬਾ ਉਹਨਾਂ ਵੱਲੋਂ। ਆ ਜਿਹੜਾ ਜੱਫਾ ਪਹਿਲਾਂ ਲੱਗੂ ਹੁਣ ਤੋਂ ਸੰਤੋਖ ਸਿੰਘ ਜੀ ਢਾਬਾ ਨਿੰਬਲਾ ਇੱਕ ਸੌ ਦੇ ਮਾਨ ਸਨਮਾਨ ਹੋਣਗੇ। ਅਨਮੋਲ ਇੰਡਸਟਰੀ ਵਾਲੇ ਵੀਰ ਕਹਿੰਦੇ ਵੱਡਾ ਮਾਨ ਕਰ ਦਾਂਗੇ ਜੇ ਜੱਫਾ ਲੱਗੇ। ਜਰਗੜੀ ਦੀ ਟੀਮ ਦਾ ਕੋਈ ਜਾਫੀ ਜੱਫਾ ਲਾਵੇ। ਆਹ ਕੜਿਆਣੇ ਵਾਲਿਆ ਖਿੱਚ ਤਿਆਰੀ, ਖਿੱਚ ਤਿਆਰੀ ਏ। ਆਓ ਰਾਏਕੋਟੀਆ।
ਕਿਉਂ ਲੜਤੋਂ ਵਾਲਿਆ ਕਰੀ ਫਿਰ ਗੱਲ।
ਇਹ ਚੱਲਦੇ ਮੈਚ ਦੇ ਵਿੱਚੋਂ ਜਰਗੜੀ ਦੀ ਟੀਮ ਦੇ ਦਸ ਅੰਕ ਰਹੇ ਹੈ ਔਰ ਸਾਢੇ ਸਤਾਰਾਂ ਅੰਕ ਲੈ ਕੇ ਅੱਛਰਵਾਲ ਦੀ ਟੀਮ ਜੇਤੂ ਰਹੀ ਹੈ। ਬਾਈ
ਬਾਰਾਂ ਦੇ ਵਿੱਚੋਂ ਤਿੰਨ ਖਿਡਾਰੀ ਸਿੱਖ ਸਰਦਾਰ ਨੇ, ਫਿਰ ਕੌਣ ਵੱਧ ਕੇ ਬੱਲੇ ਬੱਲੇ ਕਰਾਊਗਾ? ਤੇ ਜਦੋਂ ਲੋੜ ਪਈ ਅੱਗੇ ਆਓ ਮੇਰਾ ਖਾਲਸਾ, ਇੱਕੀਆਂ ਦੀ ਕੱਟੀ ਫਿਰ ਪਾਊ ਮੇਰਾ ਖਾਲਸਾ। ਤੇ ਜਦੋਂ ਲੋੜ ਪਈ ਅੱਗੇ ਆਊ ਮੇਰਾ ਖਾਲਸਾ। ਪਰ ਮੁੰਡਾ ਕਹਿੰਦੇ ਤਕੜਾ ਆਪਣੀ ਟੀਮ ਦੇ ਹਿੱਸੇ ਹੱਕ ਦਾ ਵਾਅਦਾ ਕਰ ਗਿਆ।
ਦੀ ਕਬੱਡੀ ਪੈ ਗਈ ਹੈ। ਹਾਂ, ਗੁੱਗਾ ਮਾਰੀ ਦੇ ਸਥਾਨਾਂ ਵਾਲੇ ਪਾਸੇ ਰੱਬੋ ਦੀ ਟੀਮ ਆ, ਦੂਜੇ ਪਾਸੇ ਮੇਨ ਰਸਤੇ ਵਾਲੀ ਸਾਈਡ ਮੰਡੀਆਂ ਦੀ ਟੀਮ। ਖੇਡ ਮੈਦਾਨ ਦੇ ਵਿੱਚ ਇਧਰਲੇ ਪਾਸੇ ਲੱਭੂ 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 ਮੰਡੀਆਂ ਵਾਲਾ ਕਬੱਡੀ ਪਾ ਰਿਹਾ। ਟਿਵਾਣਾ ਬਿੰਦਾ ਕਹਿੰਦੇ ਕਰਦਾ ਟਰਾਈ।
ਦੇ ਮੈਦਾਨ ਦੇ ਵਿੱਚ ਰੇਸ਼ਮ ਹੋ ਗਿਆ। ਆਹ ਰੇਸ਼ਮ ਦੀ ਕਬੱਡੀ ਆ। ਅਭੀ ਜਰਗੜੀ ਵਾਲਿਓ ਕਿੱਥੇ ਲਾਉਣੇ ਪੈਣੇ ਆ। ਲੈ ਵੀ ਹੈਪੀ ਅੱਖੇ ਚ ਪਿਆਰੇ ਕਹਿ ਗੋਪੀ ਨੂੰ, ਗੋਪੀ ਤੋਂ ਰੇਸ਼ਮ, ਰੇਸ਼ਮ ਤੋਂ ਗੋਪੀ, ਉਹਦੇ ਪਾਸੇ ਬੱਲੇ ਬੱਲੇ। ਆਹ ਸਵਾਦ ਕਬੱਡੀ ਦਾ,
ਆਹ ਸਵਾਦ ਕਬੱਡੀ ਦਾ ਖੇਡ ਮੈਦਾਨ ਵੱਡਾ ਮਾਣ ਕਰ ਗਏ ਨੇ, ਕਹਿੰਦੇ ਦੋ ਹਜ਼ਾਰ ਰੁਪਇਆ ਪੋਦਾ ਕਰ ਦਿੱਤਾ ਸਾਡੇ ਵੀਰ ਨੇ ਅੱਜ ਇਸ ਟੂਰਨਾਮੈਂਟ ਦੇ ਉੱਤੇ। ਡਾਕਟਰ ਧਰਮ ਧਰਮਿੰਦਰ ਜੀ, ਡਾਕਟਰ ਧਰਮਿੰਦਰ ਜੀ ਰਾਜਗੜ੍ਹ ਵਾਲੇ, ਇਧਰੋਂ ਧਰਮਵੀਰ ਹੋਣੀ ਸਾਡੇ ਵੀਰ ਦੋ ਨੇ ਇੱਕੋ ਜਿਹੇ ਹੋਏ ਨੇ। ਅਨਮੋਲ ਇੰਡਸਟਰੀ ਵਾਲੇ ਜਸਵੀਰ ਹੋਣੀ ਤੇ ਪਿੰਟੂ ਪ੍ਰਧਾਨ ਜੀ ਦੋ ਹਜ਼ਾਰ ਰੁਪਇਆ ਪੋਤਾ ਕੀਤਾ। ਧੰਨ ਹੈਪੀ ਜਰਗੜੀ ਵਾਲਾ ਹਰ ਜੱਫਾ ਪੰਜ ਸੌ ਦਾ, ਪਰ ਉਧਰੋਂ ਵੀਰ ਮਨਵੀਰ ਹੋਣੀ, ਸਿਮਦੀਪ ਹੋਣੀ, ਅੰਮ੍ਰਿਤਪਾਲ ਨੰਬਰਦਾਰ ਲਈ ਗੁਰਸ਼ਾਨ ਹੋਣੀ ਕਹਿੰਦੇ ਦੋ ਜੱਫੇ ਗਿਆਰਾਂ ਸੌ ਦੇ। ਜਰਗੜੀ ਵਾਲੇ ਹੈਪੀ ਦੇ ਦੋ ਜੱਫੇ ਗਿਆਰਾਂ ਸੌ ਦੇ। ਰੇਸ਼ਮ ਦੀ ਰੇਲ ਹੋ ਕੀਤਾ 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 ਜਰਗੜੀ ਵਾਲਾ ਸ਼ੀਰਾ।
ਪੂਰੀ ਮਲੇਸ਼ੀਆ ਤਕੜਾ ਖੇਡ ਆਇਆ। ਜਦੋਂ ਜਸ਼ਨ ਆਲਮਗੀਰੀ ਦੇ ਨਾਲ ਟੱਕਰ ਹੁੰਦੀ ਹੈ ਤੇ ਦੁਨੀਆ ਪੱਬਾ ਭਾਰ ਹੋ ਜਾਂਦੀ ਹੈ। ਇਹ ਕੜਿਆਣੇ ਵਾਲਾ ਗੋਪੀ ਆ ਮੇਰੇ ਮਿੱਤਰੋ, ਲੱਗੂ ਜੱਫਾ ਜਾਂ ਫਿਰ ਨਹੀਂ।
ਇਹ ਜ਼ਿੰਮੇਵਾਰੀ ਵੀ ਵੱਡੀ ਰਹੀ ਆ, ਟੀਮਾਂ ਸਾਰੀਆਂ ਹੀ ਸਮੇਂ ਸਿਰ ਸੱਦੀਆਂ। ਅੱਜ ਨਾਨਕੇ ਬਣਨਾ ਕਬੱਡੀ ਕੱਪ, ਉਹ ਦੋ ਹਜ਼ਾਰ ਦਾ ਜੱਫਾ ਹੋਊ। ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ,
ਦੋ ਹਜ਼ਾਰ, ਦੋ ਹਜ਼ਾਰ, ਸਵਾਦ ਖੜਾ ਧਨਿੰਦਰ ਖੜਾ, ਨਾਲ ਗੋਪੀ ਦੇ ਕੜਿਆਣੇ ਪਿੰਡ ਵਾਲਾ, ਨਾਲ ਕਹਿੰਦੇ ਹੈਪੀ ਆ ਜਰਗੜੀ ਵਾਲਾ। ਜਿੰਨੇ ਜੱਫੇ ਲਾ ਲਏ ਆ ਉਹਨੂੰ ਸਾਡੇ ਭਰਾ ਨੇ ਕਹਿੰਦੇ ਪੰਜ ਪੰਜ ਸੌ ਐਲਾਨ ਕਰੀ ਜਾ ਰਹੇ ਆ ਪਰ।
ਕੋਈ ਨਾ ਖੜਕਾ ਜਿਹਾ ਹੁੰਦਾ, ਨਾਲੇ ਸਮਝ ਨਹੀਂ ਲੱਗਦਾ।
ਇੰਨਾ ਕਿੱਥੇ ਖੜ
ਤੇ ਬੜਾ ਫੁਰਤੀਲਾ ਤੇ ਹੋਵੇ। ਫਰਮਾ ਦੀ ਟੀਮ ਨੇ ਪੰਜ ਸੌ ਰੁਪਇਆ ਆ ਗਿਆ। ਕੁਲਵੰਤ ਫਰਮਾ, ਲਖਵੀਰ ਝੱਜ, Gurpreet ਜੱਟ, ਕਰਨ ਝੱਜ, Gurpreet ਨੰਬਰਦਾਰ, ਹਰਵੀਰ ਝੱਜ ਯੂਐਸਏ ਫਰਮਾ ਦੀ ਟੀਮ ਲਈ।